ਪਿਛਲੇ ਸੂਏ ਨੇ ਕਿੰਨਾ ਦੁੱਧ ਦਿੱਤਾ?
ਚੌਦਾਂ ਲੀਟਰ ਦੁੱਧ ਆ ਬਾਈ, ਤੋਲ ਕੇ ਜਮਾ ਕੰਡੇ ਤੇ ਚੌਦਾਂ ਲੀਟਰ ਦੇਵਾਂਗੇ।
ਠੀਕ ਆ, ਚੌਦਾਂ ਕਿੱਲੋ ਤੇਰੇ ਕੋਲੇ ਤੀਜੇ ਸੂਏ ਵਧੀਆ ਖੁੱਲਾ ਦਿੱਤਾ ਹੈਗਾ।
ਖੁੱਲਾ ਦਿੱਤਾ ਬਾਈ।
ਠੀਕ। ਹਾਂਜੀ ਵੀਰੇ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ ਦੋਸਤੋ। ਅੱਜ ਦੀ ਵੀਡੀਓ ਬਾਈ ਪਰਮਿੰਦਰ ਦੇ ਘਰੋਂ ਆ, ਪਿੰਡ ਕੋਟਭਾਰਾ ਤੇ ਜ਼ਿਲ੍ਹਾ ਬਠਿੰਡਾ ਵੀਰੇ, ਨਾਲ ਜਿਹੜੇ ਪਿੰਡ ਰਹਿ ਗਏ ਕੋਟ ਫੱਤਾ, ਕੋਟ ਸ਼ਮੀਰ। ਜਮਾ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਬਾਈ ਜੀ ਵੀਡੀਓ ਆ। ਚੌਥਾ ਸੂਆ ਬਾਈ ਨੇ ਆਹ ਮੱਝ ਸੇਲ ਕਰਨੀ ਆ। ਦਿਨ ਦੋਸਤੋ ਅੱਜ ਪੂਰੇ ਆ। ਤਰੀਕ ਆ ਗਈ ਜਿਹੜੀ ਦਸ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਬਾਈ ਜੀ ਪੱਚੀ ਦੀ ਵੀਡੀਓ ਆ। ਆਜੋ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆ, ਡਿਟੇਲ ਲੈਨੇ ਆ ਕਿੰਨਾ ਕੁ ਇਹਦਾ ਪਿਛਲੇ ਸੂਏ ਦੁੱਧ ਰਿਹਾ। ਨੰਬਰ ਤੁਹਾਨੂੰ ਮੈਂ ਮਾਲਕ ਦਾ ਲੈ ਕੇ ਦੇ ਦੂੰ। ਆਜੋ ਬਾਈ ਪਰਮਿੰਦਰ, ਵੀਡੀਓ ਦੇ ਸਾਹਮਣੇ ਆਜੋ। ਆਹ ਦੇਖੋ ਵੀਰੇ। ਹੋਰ ਬਾਈ ਪਰਮਿੰਦਰ, ਕੀ ਹਾਲ ਆ ਜੀ?
ਠੀਕ ਹੈ ਜੀ ਬਾਈ ਜੀ, ਵਧੀਆ ਜੀ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਛਿਆਹਠ ਚੌਂਤੀ ਜ਼ੀਰੋ ਚੌਂਹਠ ਫੋਨ ਨੰਬਰ ਹੈ ਜੀ।
ਠੀਕ ਆ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਬਾਈ ਪਰਮਿੰਦਰ, ਕਿੰਨਵਾਂ ਸੂਆ ਸੂੰਦੀ ਹੈ ਮੱਝ ਤੇ?
ਇਹ ਚੌਥਾ ਸੂਆ ਸੂਗੀ ਜੀ।
ਚੌਥਾ ਸੂਆ ਸੂੰਦੀ ਆ।
ਹਾਂਜੀ।
ਦਿਨ ਵੀਰੇ ਕਿੰਨੇ ਰਹਿ ਗਏ ਕਿ ਪੂਰੇ ਹੋ ਗਏ?
ਇਹ ਪੂਰੇ ਹੋ ਗਏ ਜੀ ਦਿਨ।
ਪੂਰੇ ਹੋ ਗਏ।
ਹਾਂਜੀ, ਦਿਨ ਪੂਰੇ ਆ ਕੱਲ ਦੇ।
ਠੀਕ ਆ ਬਾਈ ਪਰਮਿੰਦਰ, ਦੇਖ ਆਪਣਾ ਪਿੰਡ ਦਾ ਕੰਮ ਆ, ਸਹੀ ਸਹੀ ਤੇਰੇ ਕੋਲੇ ਪਿਛਲੇ ਸੂਏ ਨੇ ਕਿੰਨਾ ਦੁੱਧ ਦਿੱਤਾ?
ਚੌਦਾਂ ਲੀਟਰ ਦੁੱਧ ਆ ਬਾਈ, ਤੋਲ ਕੇ ਜਮਾ ਕੰਡੇ ਤੇ ਚੌਦਾਂ ਲੀਟਰ ਦੇਵਾਂਗੇ।
ਠੀਕ ਆ, ਚੌਦਾਂ ਕਿੱਲੋ ਤੇਰੇ ਕੋਲੇ ਤੀਜੇ ਸੂਏ ਵਧੀਆ ਖੁੱਲਾ ਦਿੱਤਾ ਹੈਗਾ।
ਖੁੱਲਾ ਦਿੱਤਾ ਬਾਈ।
ਠੀਕ ਆ ਬਾਈ, ਤੁਸੀਂ ਜੇ ਤੇਰਾਂ ਚੌਦਾਂ ਕਿੱਲੋ ਵਾਲੀ ਵੀਰੇ ਮੱਝ ਲੱਭਦੇ ਫਿਰਦੇ ਹੋ, ਸਰੀਰ ਦੀ ਚੰਗੀ ਆ ਗਈ, ਵਜਨ ਚ ਪੂਰੇ ਫੁੱਲ ਆ। ਦੇਖੋ ਵਧੀਆ ਬਾਈ ਨੇ ਸੰਭਾਲੀ ਆ। ਸਿੰਗਾਂ ਦੀ ਥੋੜੀ ਜਿਹੀ ਜ਼ਰੂਰ ਖੁੱਲੀ ਲੱਗਦੀ ਆ, ਬਾਕੀ ਢਾਂਚੇ ਦੇ ਹਿਸਾਬ ਨਾਲ ਦੋਸਤੋ, ਸਰੀਰ ਦੇ ਹਿਸਾਬ ਨਾਲ ਸਿੰਗ ਜੱਚਦੇ ਆ। ਬਾਕੀ ਤੁਸੀਂ ਲੇਵਾ ਦੇਖ ਲਓ, ਖੋਲ ਕੇ ਤੁਹਾਨੂੰ ਮੈਂ ਤੋੜ ਕੇ ਦਿਖਾ ਦਿੰਨਾ। ਵੀਰੇ ਖੋਲੀ ਬਾਈ, ਤੋੜ ਕੇ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਥੋੜਾ ਜਿਹਾ ਬਗਾਨੇ ਬੰਦੇ ਦਾ ਕਰਕੇ ਨਾ ਪਸ਼ੂ ਡਰ ਜਾਂਦਾ, ਟਕਾ ਜੇ ਨਾ ਤੋੜ ਲਈ ਬਾਈ, ਜੇ ਭੱਜੂਗੀ ਤਾਂ ਕੋਈ ਗੱਲ ਨਹੀਂ, ਸੰਗਲ ਸੁੰਗਲ ਭਾਂ ਦੇ ਉੱਤੇ ਧਰ ਦੇ। ਹੂੰ ਆਹ ਦੇਖੋ ਵੀਰੇ, ਚੌਥਾ ਸੂਆ ਸੂਣਾ, ਦਿਨ ਅੱਜ ਪੂਰੇ ਹੋ ਗਏ। ਇਧਰ ਨੂੰ ਲੈ ਜਾ ਬਾਈ, ਉਧਰ ਨੂੰ ਲੈ ਜਾ। ਆਹ ਦੇਖੋ ਵੀਰੇ, ਜਿਹੜੇ ਭਰਾ ਨੂੰ ਪਸੰਦ ਆਉਂਦਾ ਵੀਰੇ ਪਸ਼ੂ ਕੋਲੇ ਆ ਜਾਓ, ਤਸੱਲੀ ਤੁਸੀਂ ਬੇਫਿਕਰ ਹੋ ਕੇ ਕਰ ਸਕਦੇ ਹੋ। ਪਿੰਡ ਜਿਹੜਾ ਕੋਟਭਾਰਾ। ਥਣਾ ਥੁਣਾ ਦੁੱਧ ਵੀਰੇ ਜਮਾਂ ਐਨ ਬਰਾਬਰ ਆ ਇੱਕ ਹੈ,
ਹਾਂ ਬਾਈ, ਇੱਕੋ ਜਿਹਾ ਜਮਾ ਸਾਰਾ ਇੱਕ ਭੋਰਾ ਵੀ ਫਰਕ ਆਪਾਂ ਦੇਣਦਾਰ ਆ ਉਸ ਚੀਜ਼ ਦੇ।
ਠੀਕ ਆ ਠੀਕ ਆ ਵੀ ਉਹ ਆਏ ਆ ਪਸ਼ੂ ਨਾ ਕਈ ਵਾਰੀ ਜਦੋਂ ਮੌਕੇ ਤੇ ਤਿਆਰ ਹੁੰਦਾਗਾ ਵੱਟ ਕਰਦੇ ਬਾਈ ਬਰਾਬਰ ਉਹ ਹੋ ਜਾਂਦੇ ਹੁੰਦੇ ਆ। ਬਾਕੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਮਾ ਜਿਵੇਂ ਮਰਜ਼ੀ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ। ਆਹ ਦੇਖੋ ਵੀਰੇ, ਸੂਆ ਚੌਥਾ ਸੂੰਦੀ ਆ ਤੇ ਦਿਨ ਬਾਈ ਕਹਿੰਦਾ ਅੱਜ ਪੂਰੇ ਆ। ਮੁੱਲ ਆ ਜਿਹੜਾ ਆਪਾਂ ਉਹ ਵੀ ਬਾਈ ਤੋਂ ਕਨਫਰਮ ਕਰ ਲੈਂਦੇ ਆ। ਬਾਈ ਪਰਮਿੰਦਰ, ਜਾਇਜ਼ ਕੀ ਮੁੱਲ ਕਰਦਾ ਜਿਹੜਾ ਤੂੰ ਬਸ ਉਹ ਚੋਂ ਆਪਾਂ ਤਾਂ ਕਹਿੰਦੇ ਆ ਰਿਆਤ ਜੀ ਕਰੀ ਮਾੜੀ ਮੋਟੀ, ਬਾਹਲਾ ਮੁੱਲ ਮੰਗੇ ਦਾ ਵੀ ਫਾਇਦਾ ਨਹੀਂ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਦੇਣੀ ਬਾਈ।
ਇੱਕ ਲੱਖ ਪੰਤਾਲੀ। ਠੀਕ ਆ ਦੋਸਤੋ, ਇੱਕ ਲੱਖ ਬਾਈ ਨੇ ਪੰਤਾਲੀ ਇਹਦਾ ਮੁੱਲ ਕਰਿਆ। ਇਹਦੇ ਚੋਂ ਬਾਈ ਮਾਨਤਾਨ ਕੋਈ ਮਾੜਾ ਮੋਟਾ ਮਾੜਾ ਮੋਟਾ ਮਾਨਤਾਨ ਜਾਇਜ਼ ਜਾ ਹੋ ਜਾਊਗਾ।
ਮਾਨਤਾਨ ਕਰ ਦਿਆਂਗੇ ਬਸ ਮਾੜਾ।
ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਫਿੱਟ ਆਉਂਦੀ ਆ ਕਰ ਲਓ ਤਸੱਲੀ ਦੋਸਤੋ, ਕੋਲੇ ਆ ਕੇ ਤੁਸੀਂ ਬਾਈ ਜੀ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।